ਬਈ ਆ ਨਹੀਂ ਸਟਾਰਟ ਹੋ ਰਹੀ। ਭਾਰੀ ਹੋਇਆ। ਹੁਣ ਮੈਂ 50 ਲੀਟਰ ਡੀਜ਼ਲ ਪਾ ਲਿਆ, ਹੋਰ ਪਾ ਲਿਆ ਵੀ, ਘੱਟੋ ਘੱਟ ਇਹਦੀ ਟੈਂਕੀ ਦੇ ਵਿੱਚ 100 ਲੀਟਰ ਡੀਜ਼ਲ ਆ ਹੁਣ। ਹੁਣ ਦੇਖਦੇ ਆਂ ਬਈ ਇਹਦਾ ਪੰਪ ਮਾਰ ਕੇ ਵੀ ਆ ਸਟਾਰਟ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂ ਮਸ਼ੀਨ ਜਦ। ਮਿੱਟੀ ਦੇਖੋ ਤੁਸੀਂ ਪਹਿਲਾਂ, ਗਾਰਾ ਕਿੱਥੇ ਕਿੱਥੇ ਤੱਕ ਚੜ੍ਹਿਆ ਪਿਆ, ਬੁਰਾ ਹੀ ਹਾਲ ਹੋਇਆ ਪਿਆ ਬਈ ਥੱਲੇ ਦੇ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਜਿਹੜੇ ਮੇਰੇ ਵੀਰ ਨਵੇਂ ਜੁੜੇ ਆ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਬਾਈ। ਹੋਰ ਬਾਈ ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਬਾਈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬਈ ਆਪਣਾ ਕੰਮ ਚੱਲ ਰਿਹਾ, ਤਾਂ ਉਹ ਤਾਂ ਬਾਈ ਕੱਲ੍ਹ ਆਪਾਂ ਨੇ ਫਾਈਨਲ ਕਰਤੇ, ਰਾਤ ਫਾਈਨਲ ਕਰਕੇ ਆ ਗਏ ਤੇ ਬਾਈ ਕੰਮ। ਮਸ਼ੀਨ ਅੱਜ ਆਪਾਂ ਨੇ ਭੇਜ ਦੇਣੀ, ਉਹ ਟਰਾਲਾ ਆ ਜਾਊਗਾ ਬਾਈ ਘੰਟੇ 2 ਘੰਟੇ ਤੱਕ। ਆਪਾਂ ਤੁਹਾਨੂੰ ਦਿਖਾ ਵੀ ਦਊਂਗਾ, ਲੋਡ ਕਰਦੇ ਆਂ ਦੀ ਵੀਡੀਓ ਪਾ ਦੂੰਗੇ ਬਾਈ। ਬਾਕੀ ਬਾਈ ਅੱਜ ਆਪਣੀ thar ਦਾ ਨਲਾਈ ਧਲੋਈ ਦਾ ਟਾਈਮ ਆ ਗਿਆ ਬਾਈ। ਦੇਖੋ ਕੈਨਾਂ ਕੂਨਾਂ ਦਾ ਸਿਰਫ ਉਹ ਗਰੀਸ ਮਸ਼ੀਨ ਦੇ ਤਾਰਿਆ ਤਾਂ ਦੇਖੋ ਬਈ ਹਾਲਤ ਦੇਖੋ ਕਿਆ ਹੋਇਆ ਪਈ ਗੱਡੀ ਦਾ, ਬੁਰਾ ਹੀ ਹਾਲ ਹੋਇਆ ਪਿਆ ਬਾਈ। ਵਿੱਚ ਤੇ ਕਿਆ ਹਾਲ ਹੋਇਆ ਪਿਆ, ਸਾਰਾ ਲਿਬੜੀ ਪਈ ਹੈ ਗੱਡੀ ਆਪਣੀ। ਐਨ ਧੁਆ ਧੂ ਕੇ ਅੱਜ ਐਨ ਚੰਗੀ ਤਰ੍ਹਾਂ ਚਮਕਾ ਦੇਣੀ ਬਾਈ ਆਪਾਂ ਨੇ। ਬਾਕੀ ਤੁਹਾਨੂੰ ਬਾਹਰ ਤੇ ਵੀ ਦਿਖਾ ਦਿੰਦੇ ਆ ਕਿਆ ਹਾਲ ਹੋਇਆ ਵਾ ਗੱਡੀ ਦਾ। ਦੇਖੋ ਬਾਈ ਬਾਹਰ ਤੇ ਆਹ ਹਾਲ ਹੋਇਆ ਵਾ ਗੱਡੀ ਦਾ। ਦੇਖੋ ਜਦ ਨਾ ਬਈ ਉਤਰਦੇ ਤੇ ਤਾਂ ਦੇਖੋ ਆ ਵੀ ਗੋਡੇ ਵੀ ਲਿਬੜ ਜਾਂਦੇ ਆ। ਇੱਥੇ ਮਿੱਟੀ ਬਹੁਤ ਆ ਨਾ ਲੱਗੀ ਵੀ, ਐਨ ਚੰਗੀ ਤਰ੍ਹਾਂ ਪ੍ਰੋਪਰ ਵਾਸ਼ਿੰਗ ਕਰਾ ਦੇਣੀ। 20 ਕੁ ਮਿੰਟ ਲੱਗਣਗੇ ਬਾਈ, ਗੱਡੀ ਦੀ ਵਾਸ਼ ਹੋ ਰਹੀ ਆ i20 ਦੀ, ਉਸ ਤੋਂ ਬਾਅਦ ਲਾ ਲੈਂਦੇ ਆ। ਬਾਈਆਂ ਦੀ ਗੱਡੀ ਧੋਣ ਦਾ ਤਰੀਕਾ ਬਾਈ ਵਧੀਆ ਐਨ ਪੂਰਾ, ਅਸੀਂ ਵਧੀਆ ਤਰੀਕੇ ਨਾਲ ਧੋ ਰਹੇ ਆ, ਤਿੰਨ ਚਾਰ ਬੰਦੇ ਲੱਗੇ ਹੋਏ ਆ ਧੋਣ। ਬਾਕੀ ਆਪਣੀ thar ਦੀ ਅਜੇ ਵਾਰੀ ਆਉਣੀ ਆ, i20 ਲੱਗੇ ਹੋਏ ਬਾਈ, ਉਹ ਤਿੰਨ ਬੰਦੇ ਲੱਗੇ ਹੋਏ ਆ। ਦੇਖੋ ਟਾਇਰਾਂ ਨੂੰ ਚੰਗੀ ਤਰ੍ਹਾਂ ਕਲੀਨ ਲਾਇਆ ਲੂਇਆ ਨੂੰ ਐਨ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਸਾਫ਼ ਕਰ ਰਹੇ ਆ। ਗੱਡੀ ਦੀ ਬਈ ਆਪਣੇ ਚੱਕ ਕੇ ਹੋ ਰਹੀ ਹੈ ਵਾਸ਼ਿੰਗ। ਦੇਖੋ ਬਈ ਮਿੱਟੀ ਦੇਖੋ ਤੁਸੀਂ ਪਹਿਲਾਂ, ਗਾਰਾ ਕਿੱਥੇ ਕਿੱਥੇ ਤੱਕ ਚੜ੍ਹਿਆ ਪਿਆ, ਬੁਰਾ ਹੀ ਹਾਲ ਹੋਇਆ ਪਿਆ ਬਈ ਥੱਲੇ ਦੇ ਤਾਂ। ਦੇਖੋ। ਗੱਡੀ ਦੀ ਬਈ ਹਾਲਤ ਬਹੁਤ ਖਰਾਬ ਹੋਈ ਵੀ ਤੇ ਹੁਣ ਲੱਗੀ ਆ ਮਾੜੀ ਜਿਹੀ ਸੋਹਣੀ ਲੱਗਣ। ਦੇਖੋ ਮੂਹਰੇ ਤੇ ਪਿੱਛੇ ਕਿੰਨੀ ਬੈਡ ਲੁੱਕ ਆ ਹਜੇ ਵੀ। ਬਾਕੀ ਬਈ ਥੱਲੇ ਬਹੁਤ ਜ਼ਿਆਦਾ ਗਾਰਾ ਚੜ੍ਹਿਆ ਪਿਆ ਵਾ, ਬਹੁਤ ਜ਼ਿਆਦਾ ਬਈ ਗੱਡੀ ਦੀ ਆਫ ਰੋਡਿੰਗ ਹੋਈ ਸੀ ਇੱਥੇ ਕੰਮ ਪਰ। ਬਾਕੀ ਬਈ ਹੁਣ ਤਾਂ ਬਚਾ ਕੇ ਰੱਖਣੀ ਪੈਣੀ ਆ 2-4 ਦਿਨ, ਕਿਉਂ ਵਾਸ਼ਿੰਗ ਲਾਈ ਆ, ਪੈਸੇ ਵੀ ਬਾਈ ਚੰਗੇ ਲੈ ਲੈਣੇ ਆ ਬਾਈ ਨੇ ਇਹਦੇ, ਕਿਉਂ ਬਹੁਤ ਜ਼ਿਆਦਾ ਲਿਬੜੀ ਵੀ ਤੀ ਨਾ। ਬਾਕੀ ਵਿੱਚ ਤੇ ਬਹੁਤ ਬੁਰਾ ਹਾਲ ਤਾ। ਬਾਕੀ ਤੁਸੀਂ ਦੇਖੋ, ਤੁਹਾਡੇ ਸਾਹਮਣੇ ਆ ਬਾਈ, ਬਹੁਤ ਗਾਰਾ ਉਤਰ ਰਿਹਾ। ਦੇਖੋ ਥੱਲੇ ਜਿਵੇਂ ਟਰੈਕਟਰ ਨਹੀਂ ਧੋਂਦੇ ਹੁੰਦੇ ਆ, ਦੇਖੋ ਸਾਰਾ ਗਾਰਾ ਹੀ ਗਾਰਾ ਬਾਈ ਆਹ। ਹਜੇ ਤਾਂ ਬਾਈ ਇੱਕ ਟਾਇਰ ਕਰਿਆ, ਬਾਕੀ ਸਾਰਾ ਪਿਆ ਹਜੇ।
ਗੱਡੀ ਤਾਂ ਵੀ ਹੋ ਗਈ ਆਪਣੀ ਵਾਸ਼, ਬਸ ਕੱਪੜਾ ਕੁਪੜਾ ਮਾਰਨੇ ਦਾ ਰਹਿੰਦਾ ਬਾਈ, ਮੋਟੀ ਮੋਟੀ ਹੋ ਗਈ, ਜਿਹੜਾ ਗੰਦ ਗੁੰਦ ਤਾ ਬਾਈ ਸਾਰਾ ਉਤਰ ਗਿਆ। ਦੇਖੋ ਬਾਈ ਲੁੱਕ ਗੱਡੀ ਦੀ, ਟਾਈਮ ਬਹੁਤ ਲੱਗ ਗਿਆ ਬਾਈ, 2 ਘੰਟੇ ਲੱਗ ਗਏ ਇਹਨੂੰ ਇਹ ਧੋਣ ਨੂੰ ਗੱਡੀ ਨੂੰ। ਇਹ ਗਾਰਾ ਬਹੁਤ ਜ਼ਿਆਦਾ ਤਾ ਨਾ ਬਾਈ। ਬਾਕੀ ਬਾਈ ਬਾਈਆਂ ਦਾ ਇੱਕ ਨੰਬਰ ਕੰਮ ਆ ਵਾਸ਼ਿੰਗ ਦਾ, ਤੁਸੀਂ ਦੇਖ ਹੀ ਰਹੇ ਆ ਬਈ ਐਨ ਪ੍ਰੋਪਰ ਤਰੀਕੇ ਨਾਲ ਸਾਰੇ ਬੰਦੇ ਵਾਸ਼ਿੰਗ ਕਰਦੇ ਆ। ਬਾਕੀ ਬਾਈ ਥੱਲੇ ਤੇ ਐਨ ਗੱਲਬਾਤ ਓਕੇ ਕਰਤੀ, ਟਾਇਰ ਦੇਖੋ ਪਿੱਛੇ ਤੇ ਤੁਸੀਂ ਐਨ ਦੇਖੋ, ਐਨ ਕਲੀਨ ਗੱਡੀ ਕਰਤੀ, ਵੀ ਗਾਰਾ ਬਹੁਤ ਜ਼ਿਆਦਾ ਤਾ ਆਪਣੀ ਗੱਡੀ ਪਰ। ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਮਸ਼ੀਨ ਲੋਡ ਕਰਾਉਣ। ਬਾਈ ਰਾਤ ਬਹੁਤ ਕੰਮ ਗੜਬੜ ਹੋ ਗਿਆ, ਜਿਹੜਾ ਕਿ ਟਰਾਲੇ ਵਾਲਾ ਬਾਈ ਲੇਟ ਆਇਆ ਤਾ, ਰਾਤ ਆਇਆ ਤਕਰੀਬਨ 7 ਵਜੇ ਆਇਆ। ਉਸ ਤੋਂ ਬਾਅਦ ਬਾਈ ਜਦ ਨਾ 7 ਵਜੇ ਪਹੁੰਚਿਆ, ਮਸ਼ੀਨ ਦੇ ਵਿੱਚ ਨਾ 5 ਉਂਗਲ ਡੀਜ਼ਲ ਤਾ ਬਾਈ। ਉਹ ਨਾ ਮਸ਼ੀਨ ਇੱਥੇ ਤੇ ਅੱਧਾ ਕਿਲੋਮੀਟਰ ਟਰੈਵਲਿੰਗ ਕਰਕੇ ਆਈ ਤੇ ਇੱਕ ਉਂਗਲ ਤੇਲ ਖਾ ਗਈ। ਬਾਕੀ ਜਦ ਨਾ ਬਾਈ ਟਰਾਲੇ ਪਰ ਚੜਾਉਣ ਲੱਗੇ, ਦੇਖੋ ਬਾਈ, ਜਦ ਨਾ ਆਪਾਂ ਇਹਨੂੰ ਟਰਾਲੇ ਪਰ ਚੜਾਉਣ ਲੱਗੇ, ਮੈਂ ਤਾਂ ਹੈ ਨਹੀਂ ਤਾ ਉਰੇ ਬਾਈ, ਡਰਾਈਵਰ ਏ ਤਾ ਤੇ ਬਾਕੀ ਟਰੱਕ ਡਰਾਈਵਰ ਤਾ ਇੱਕ ਬਾਈ ਉਹ ਤਾ, ਇਹ ਤਿੰਨ ਜਣੇ ਤੇ ਬਾਈ ਰਾਤ। ਇਹ ਜਦ ਟਰੱਕ ਪਰ ਮਸ਼ੀਨ ਚਲਾਉਣ ਲੱਗੇ ਬਾਈ, ਮਸ਼ੀਨ ਲੈ ਗਈ ਹਵਾ। ਜਦ ਮਸ਼ੀਨ ਹੁਣ ਟੇਢੀ ਹੁੰਦੀ ਹੈ, ਨਾ ਤਾਂ ਬਾਈ ਆਹ ਸਟਾਰਟ ਹੋਵੇ, ਨਾ ਕੋਈ ਇਹਦਾ ਹਿੱਲਾ ਤਾ। ਇਹ ਬਹੁਤ ਵਿਚਾਰੇ ਰਾਤ ਨੂੰ ਖੱਜਲ ਖੁਆਰ ਹੋਏ। ਇਹਦੇ ਵਿੱਚ 25 ਲੀਟਰ ਡੀਜ਼ਲ ਵੀ ਪਾ ਲਿਆ ਬਾਈ, ਫਿਰ ਵੀ ਨਹੀਂ ਇਹਦਾ ਪੰਪ ਭਾਰੀ ਹੋਇਆ। ਹੁਣ ਮੈਂ 50 ਲੀਟਰ ਡੀਜ਼ਲ ਪਾ ਲਿਆ, ਹੋਰ ਪਾ ਲਿਆ ਵੀ ਘੱਟੋ ਘੱਟ ਇਹਦੀ ਟੈਂਕੀ ਦੇ ਵਿੱਚ 100 ਲੀਟਰ ਡੀਜ਼ਲ ਆ ਹੁਣ। ਹੁਣ ਦੇਖਦੇ ਆਂ ਬਈ ਇਹਦਾ ਪੰਪ ਮਾਰ ਕੇ ਵੀ ਆ ਸਟਾਰਟ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂ ਮਸ਼ੀਨ ਜਦ ਬਾਈ ਟੇਢੀ ਹੁੰਦੀ ਹੈ ਨਾ, ਜਿਹੜੀ ਇਹਦੀ ਨਿਊਜ਼ਲ ਹੁੰਦੀ ਆ, ਉਹ ਸੈਂਟਰ ਦੇ ਵਿੱਚ ਹੁੰਦੀ ਆ। ਆ ਦੇਖੋ ਬਾਈ, ਨਹਿਰ ਮਾ ਪਾਣੀ ਪੂਰਾ ਚੱਲ ਰਿਹਾ। ਸਫਾਈ ਕਰੇ ਤੇ ਬਾਈ ਬਹੁਤ ਫਰਕ ਪੈ ਗਿਆ, ਪਾਣੀ ਅੱਗੇ ਪੂਰਾ ਪ੍ਰੋਪਰ ਸਹੀ ਤਰੀਕੇ ਨਾਲ ਜਾ ਰਿਹਾ। ਉਸ ਤੋਂ ਬਾਅਦ ਬਾਈ ਇਹਦਾ ਨਾ ਹੁਣ ਦੇਖੋ, 25 ਲੀਟਰ ਕੱਲ੍ਹ ਪਾਇਆ ਤਾ ਤੇ 50 ਲੀਟਰ ਹੁਣ ਪਵਾਇਆ, 50-52 ਲੀਟਰ ਹੁਣ ਤੇਲ ਪਾਇਆ। ਬਾਕੀ ਬਾਈ ਇਹਦੇ ਇੰਜਨ ਦੇ ਵਿੱਚ 40-45 ਲੀਟਰ ਪਹਿਲਾਂ ਹੈ ਤਾ ਡੀਜ਼ਲ, ਪਲੱਸ ਲਾ ਲਓ ਵੀ 100 ਤੇ ਪਲੱਸ ਡੀਜ਼ਲ ਹੋ ਗਿਆ। ਹੁਣ ਦੇਖਦੇ ਆਂ ਬਾਈ ਇਹਦੇ ਪੰਪ ਪੁੰਪ ਮਾਰ ਕੇ ਵੀ ਇਹ ਸਟਾਰਟ ਹੁੰਦੀ ਆ ਤਾਂ ਬਾਈ ਇਹ ਟਰਾਲੇ 'ਤੇ ਚੜ੍ਹਨੀ ਆ, ਨਹੀਂ ਬਾਈ ਰਾਤ ਉੱਪਰ ਤੇ ਬਰਸਾਤ ਵਾਲਾ ਮੌਸਮ ਹੋ ਗਿਆ, ਥੱਲੇ ਕੱਚਾ ਤਾ, ਬਹੁਤ ਰਿਸਕ ਵਾਲਾ ਕੰਮ ਹੋ ਗਿਆ ਤਾ। ਇੱਕ 9, 9:30 ਦਾ ਟਾਈਮ ਹੋ ਗਿਆ ਤਾ। ਮੈਂ ਇਹਨੂੰ ਕਿਹਾ ਵੀ ਹੁਣ ਚੱਲ ਮਾਰਨਿੰਗ 'ਚ ਦੇਖੂੰਗਾ, ਹੁਣ ਸਵੇਰੇ ਸਾਝਰੇ ਦਾ ਟਾਈਮ ਆ ਬਾਈ। ਹੁਣ ਇਹਨੂੰ ਲੋਡ ਕਰਕੇ ਦੇਖਦੇ ਆਂ ਸਟਾਰਟ ਕਰਕੇ, ਆਪਰੇਟਰ ਮਾੜਾ ਜਿਹਾ ਇੱਧਰ ਨੂੰ ਗਿਆ ਹੈ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਬਾਕੀ ਬਾਈ ਆਪਣੀ thar ਵੀ ਘੈਂਟ ਲੱਗ ਰਹੀ ਆ। ਪੰਪ ਮਾਰਨ ਲੱਗਿਆ ਬਾਈ। ਆਪਣੇ ਡਰਾਈਵਰ ਨੇ ਵਿਚਾਰੇ ਨੇ ਬਹੁਤ ਮਿਹਨਤ ਕਰੀ ਇਹਨੇ, ਛੋਕਰੇ ਨੇ। ਹੋਇਆ ਭਾਰੀ ਮਾੜਾ ਮੋਟਾ? ਹੋਇਆ ਨਹੀਂ?
ਉਹੀ ਕੰਮ ਕਰੋ। ਪੈਟਰੋਲ ਤੁਸੀਂ ਸੁੱਟੋ ਉਧਰ, ਮੈਂ ਫਿਲਟਰ ਖੋਲ੍ਹਦਾ।
ਠੀਕ।
ਇੰਜਨ ਨੂੰ ਅੱਗ ਲਾ ਕੇ ਸਟਾਰਟ ਕਰੀਏ।
ਪੰਪ ਨਾ ਛੱਡੀਂ, ਪੰਪ ਮਾਰੀ ਜਾਈਂ ਨਾਲ ਦੀ ਨਾਲ, ਤਾਂ ਹੋਣਾ ਸਟਾਰਟ ਇਹਨੇ, ਐ ਨਹੀਂ ਹੋਣਾ।
ਅੱਗੇ ਲੰਬਾ ਸਾਰਾ ਰੱਖ ਕੇ ਮਾਰ, ਸਟਾਰਟ ਹੋ ਗਈ ਨਾ।
ਹਾਂ, ਹਾਂ। ਮੇਰੀ ਗੱਲ ਸੁਣ, ਉਹ ਤਾਂ ਨਹੀਂ ਕਰਿਆ, ਇਹ ਬੈਟਰੀ ਤੇ ਡਾਊਨ ਕਰਤੀ ਕਿਤੇ?
ਬੈਟਰੀ ਤਾਂ ਬਹੁਤ ਸਲਫ ਵੱਜੇ ਯਾਰ ਆਪਾਂ।
ਬਹੁਤ ਵੱਜੇ।
ਬਸ ਇਹ ਤਾਂ ਹੋਇਆ ਨਹੀਂ ਸਟਾਰਟ, ਹੋ ਗਈ ਸੀ ਇੱਕ ਵਾਰ ਤਾਂ।
ਹਾਂ।
ਝਟਕਾ ਲੈ ਗਈ ਸੀ। ਝਟਕਾ ਲੈ ਗਈ ਸੀ।
ਪੈਟਰੋਲ ਪਾਉਣ ਲੱਗਿਆ ਇਹਦੇ ਫਿਲਟਰ ਮਾ।
ਰੱਖ ਲਓ ਰਾਣੀ ਸੁੰਦਰ ਵਾਲੀ ਚਾਬੀ ਸੰਭਾਲ ਕੇ।
ਮੈਂ ਕੀ ਕਰਨੀ ਆ? ਹੈਂ?
ਕੰਮ ਆਊਗੀ ਕਦੇ।
ਕੰਮ ਕੀ ਕਰਨ, ਚਾਬੀ ਤੇ ਕਿਆ ਹੋਣਾ, ਸਟਾਰਟ ਹੋ ਜੂ ਬਸ ਆਹ। ਦੇਖ ਲਓ ਇੱਧਰ ਜੇ ਸਟਾਰਟ ਨਾ ਹੋਵੇ ਤਾਂ ਕਿਆ ਕਰਨਾ ਪੈਂਦਾ ਬਾਈ?
ਸਿਲੰਡਰ ਖੋਲ ਕੇ, ਏਅਰ ਫਿਲਟਰ ਖੋਲ ਕੇ, ਇਨਰ ਫਿਲਟਰ ਖੋਲ ਕੇ ਬਾਈ।
ਉਹਦੇ ਵਿੱਚ ਪਾਉਣਾ ਪੈਂਦਾ ਡੀਜ਼ਲ ਨਾ ਪੈਟਰੋਲ?
ਪੈਟਰੋਲ ਐ ਅੱਗ ਫੜ ਲਵਾਂ ਨਾ ਪਿੱਛੇ, ਇੰਜਨ ਸਿੱਧਾ ਖਿੱਚ ਲੈਣਾ।
ਠੀਕ ਹੈ, ਠੀਕ ਹੈ, ਫਿਰ ਸਟਾਰਟ ਹੁੰਦੀ ਹੈ ਮਸ਼ੀਨ।
ਸਟਾਰਟ ਹੋ ਜਾਂਦੀ ਨਾ।
ਅੱਛਾ, ਅੱਛਾ। ਹੁਣ ਮੈਂ ਅੰਦਰ ਵੜਾਂ?
ਹਾਂਜੀ, ਵੜ ਜਾਓ ਭਾਜੀ, ਏਸੀ ਚ ਵੜ ਜਾਓ।
ਠੀਕ ਹੈ, ਠੀਕ ਹੈ।
ਨੋਰਮਲ ਰੱਖੋ ਜਾਂ ਫੁੱਲ ਰੱਖੋ, ਬਸ ਸਟਾਰਟ ਕਰ ਲਓ ਇੱਕ ਵਾਰ।
ਦੇਖਦੇ ਆ ਬਾਈ ਸਟਾਰਟ ਕਰਕੇ। ਇਹਦੀ ਵੀ ਰੇਸ ਆਹੀ ਹੁੰਦੀ ਆ। ਲੰਬੀ ਸੈਲਫ ਰੱਖਾਂ?
ਲੰਬੀ ਸੈਲਫ ਰੱਖੋ।
ਰੇਸ ਅੱਧੀ।
ਇਹ ਰੱਖੋ, ਸਟਾਰਟ ਕਰ ਲਓ। ਜ਼ੀਰੋ ਤੇ ਸਟਾਰਟ ਕਰ ਲਓ।
ਬਈ ਆ ਨਹੀਂ ਸਟਾਰਟ ਹੋ ਰਹੀ। ਥੱਲੇ। ਹਾਂਜੀ ਬਾਈ, ਹੋ ਗਈ ਫਾਈਨਲੀ ਮਸ਼ੀਨ ਸਟਾਰਟ। ਬਹੁਤ ਲੂਰਾਂ ਨਾਲ ਸਟਾਰਟ ਹੋਈ ਆ ਬਾਈ। ਉੱਧਰ ਇੱਕ ਬੰਦਾ ਉੱਧਰ ਲੱਗਿਆ ਵਾ ਤੇ ਇੱਕ ਇੱਧਰ ਵਿਚਾਰਾ ਪੈਟਰੋਲ ਪਾਉਣ ਲੱਗਿਆ ਵਾ। ਚਲੋ ਬਾਈ, ਸਟਾਰਟ ਹੋ ਗਈ। ਹੁਣ ਬਾਈ ਕਰਦੇ ਆ ਇਹਨੂੰ ਲੋਡ। ਹਾਂਜੀ ਬਾਈ, ਮਸ਼ੀਨ ਤਾਂ ਹੋ ਗਈ ਲੋਡ। ਬਹੁਤ ਬਾਈ ਟੈਨਸ਼ਨ ਲਈ ਸੀ ਮਸ਼ੀਨ ਨੇ ਰਾਤ। ਚਲੋ ਬਾਈ, ਹੋ ਗਈ ਬਾਈ ਲੋਡ। ਹੁਣ ਜਾਣਾ ਬਾਈ ਮਸ਼ੀਨ ਨੇ ਅਨੰਦਪੁਰ ਸਾਹਿਬ।
ਹਾਂਜੀ ਬਾਈ, ਆਪਣੇ ਆਪਰੇਟਰ ਨੇ ਨਿਬੇੜ ਤੇ ਕੰਮ, ਜੈਕਾਰਾ ਲਾ ਦੇ ਬਾਈ। ਵਾਹਿਗੁਰੂ ਜੀ ਕਾ ਖਾਲਸਾ ਵੀ ਬੋਲ ਦੇ।
ਹੈਂ ਜੀ?
ਵਾਹਿਗੁਰੂ ਜੀ ਦਾ ਨਾਮ ਵੀ ਲੈ ਦੇ।
ਫਤਿਹ ਬੁਲਾਵੇ, ਨਿਹਾਲ ਹੋ ਜਾ।
ਹਾਂਜੀ ਵੀਰੋ, ਅੱਜ ਆਪਣਾ ਭਰਾ ਤੁਹਾਨੂੰ ਗੀਤ ਸੁਣਾ ਰਿਹਾ। ਕੱਢ ਦੇ ਬਈ ਘੜਿੱਲ ਗੀਤ ਤੇ।
ਕਰ ਦਈਏ ਸ਼ੁਰੂ?
ਹਾਂਜੀ, ਹਾਂਜੀ।
ਚਮਕੀਲੇ ਡੈਡੀਕੇਟ ਗਾਣਾ ਹੈ। ਉਹ ਮੈਨੂੰ ਪਤਾ ਏ ਤੂੰ ਜਾਣ ਕੇ ਬੁਲਾਇਆ, ਮੇਰੀ ਜਾਨ ਨੂੰ ਕਸੂਤਾ ਪੰਗਾ ਪਾਇਆ। ਹਾਏ ਮੇਰੀ ਜਾਨ ਨੂੰ ਕਸੂਤਾ ਪੰਗਾ ਪਾਇਆ, ਇਹ ਅਤਰੀ ਜ਼ਬਾਨੀ ਏ। ਉਹ ਗੁੱਤ ਪੱਟ ਕੇ ਮੰਮੀ ਨੇ ਗਾਲਾਂ ਕੱਢੀਆਂ ਕਿ ਤੇਰਾ ਦਿਲ ਜਾਨੀ ਏ। ਗੁੱਤ ਪੱਟ ਕੇ ਮੰਮੀ ਨੇ ਗਾਲਾਂ ਕੱਢੀਆਂ ਕਿ ਤੇਰਾ ਦਿਲ ਜਾਨੀ ਏ। ਹਾਏ ਜਾਨ ਮੇਰੀ ਐਨਾ ਕਾਹਤੋਂ ਡਰਦੀ, ਪਿਆਰ ਕਰਦੀ ਤਾਂ ਹੱਥ ਮੇਰਾ ਫੜਦੀ। ਹਾਏ ਪਿਆਰ ਕਰਦੀ ਤਾਂ ਹੱਥ ਮੇਰਾ ਫੜਦੀ ਏ, ਮਾਪਿਆਂ ਤੋਂ ਡਰ ਲੱਗਦਾ ਏ। ਉਹ ਪਿਆਰ ਕਰਦੀ ਤੇ ਉੱਤੋਂ ਫਿਰ ਇਹ ਡਰਦੀ ਏ, ਯਾਰ ਨਹੀਂ ਕਿਸੇ ਤੋਂ ਡਰਦਾ। ਪਿਆਰ ਕਰਦੀ ਤੇ ਉੱਤੋਂ ਫਿਰ ਇਹ ਡਰਦੀ ਏ, ਯਾਰ ਨਹੀਂ ਕਿਸੇ ਤੋਂ ਡਰਦਾ।
ਦੇਖੋ ਬਾਈ, ਆਪਣੇ ਭਰਾ ਨੇ ਗੀਤ ਗਾਇਆ, ਮਨ ਨੂੰ ਬਹੁਤ ਵਧੀਆ ਲੱਗਿਆ। ਕਿਸ ਤਰ੍ਹਾਂ ਲੱਗਿਆ ਬਾਈ?
ਵਧੀਆ, ਵਧੀਆ, ਐਨ ਬਿਲਕੁਲ।
ਐਨ ਗੱਲਬਾਤ ਓਕੇ ਆ। ਸਿਰਾ, ਸਿਰਾ, ਸਿਰਾ ਗੱਲਬਾਤ ਲਾਤੀ ਵੀ ਸੌਂਗ ਨੇ।
Thank you.
ਹਾਂਜੀ ਬਈ, ਬੈਠੇ ਬੈਠੇ ਮਾਰਾ ਕਾਕਾ ਵੀ ਯਾਦ ਆ ਗਿਆ। ਹੁਣ ਕਾਕੇ ਦਾ ਗੀਤ ਵੀ ਸੁਣਾਊਗਾ ਬਾਈ।
ਇਹ ਕਾਕੇ ਬਾਈ ਦਾ ਮੈਂ ਫੈਨ ਹੈ, ਵਧੀਆ ਮੁੰਡਾ ਆ।
ਹਾਂ।
ਇਹ ਮਿੱਟੀ ਦੇ ਟਿੱਬੇ ਦੇ ਸੱਜੇ ਪਾਸੇ, ਟੋਬੇ ਦੇ ਨਾਲੋਂ ਨਾਲ ਨੀ, ਵਿੱਚ ਚਰਾਂਦਾਂ ਦੇ ਭੇਡਾਂ ਜੋ ਚਾਰੇ, ਬਾਬੇ ਤੋਂ ਪੁੱਛੀਂ ਮੇਰਾ ਹਾਲ ਨੀ। ਉਹਦੇ।
ਸੁਰਤ ਹਾਲ।
ਹਾਂਜੀ, ਕਾਕੇ ਦਾ ਸੁਣਾਵਾਂ ਭਾਜੀ?
ਹਾਂਜੀ, ਹਾਂਜੀ, ਕਾਕੇ ਦਾ ਗੀਤ ਸੁਣਾਓ ਬਈ ਹੁਣ।
ਮਿੱਟੀ ਦੇ ਟਿੱਬੇ ਦੇ ਸੱਜੇ ਪਾਸੇ, ਟੋਬੇ ਦੇ ਨਾਲੋਂ ਨਾਲ ਨੀ, ਵਿੱਚ ਚਰਾਂਦਾਂ ਦੇ ਭੇਡਾਂ ਜੋ ਚਾਰੇ, ਬਾਬੇ ਤੋਂ ਪੁੱਛੀਂ ਮੇਰਾ ਹਾਲ ਨੀ। ਸੜਕ ਖੁੱਲ੍ਹੀ ਤੇਰੇ ਕਮਰੇ ਦੀ ਖਿੜਕੀ ਦੀ, ਤਖਤੀ ਦੀ ਲਿਖਿਆ ਏ ਨਾਂ ਮੇਰਾ। ਘੋੜੀ ਵੇਚੀ ਜਿੱਥੇ ਚਾਚੇ ਤੇਰੇ ਨੇ, ਹੋਈ ਆ ਜਾਨੇ ਗਰਾਂ ਮੇਰਾ।
ਬਾਈ ਬਹੁਤ ਵਧੀਆ ਗੀਤ ਗਾਇਆ ਬਾਈ ਨੇ, ਆਪਣਾ ਭਰਾ ਏ, ਆਪਾਂ ਨੂੰ ਗੀਤ ਚੰਗੇ ਲੱਗੇ, ਬਹੁਤ ਅੱਤ ਕਰਾਈ ਪਈ ਆ ਗੀਤਾਂ ਦੀ ਤਾਂ।
ਵਾਹਿਗੁਰੂ।
ਭੰਗੜਾ ਰਹਿ ਗਿਆ, ਕੱਲ੍ਹ ਨੂੰ ਪਾਉਂਗਾ ਬਾਈ ਤੇਰਾ ਭੰਗੜਾ।
ਬਸ ਯਾਰ।
ਨਹੀਂ, ਨਹੀਂ, ਭੰਗੜਾ ਵੀ ਪਾਉਣਾ ਦਿੱਤੇ ਯਾਰ, ਥੋੜ੍ਹਾ ਜਿਹਾ ਪਾ ਕੇ ਦਿਖਾ ਦੇ।
ਵਿਆਹ ਤੇ ਪਾ ਦੇ ਜਿਹੜਾ ਪਾਉਣਾ।
ਚਲ ਪਾਏ ਦੇ ਯਾਰ ਭੰਗੜਾ ਵੀ, ਦੇਖੀ ਜਾਓ, ਦੇਖੀ ਜਾਓ। ਨਹੀਂ, ਨਹੀਂ।
ਭਾਜੀ।